ਸੋ ਪੰਜਾਬ ਦੇ ਕੈਬਨਨ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਜਿਹੜੀ ਕਿ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਅਤੇ ਨੰਗਲ ਦੇ ਏਰੀਏ ਦੇ ਬਾਰੇ ਜਾਣਕਾਰੀ ਦਿੱਤੀ ਆ ਉੱਥੇ ਹੀ ਉਹਨਾਂ ਨੇ ਅਪੀਲ ਕੀਤੀ ਆ ਕਿ ਲੋਕ ਆਪਣੇ ਘਰਾਂ ਨੂੰ ਖਾਲੀ ਕਰ ਦੇਣ ਜਾਂ ਫਿਰ ਉੱਚੀਆਂ ਥਾਵਾਂ ਤੇ ਚਲ ਜਾਣ ਅਤੇ ਜਿੱਥੇ ਬਚਾਅ ਕਾਰਤ ਰਾਹਤ ਸੈਂਟਰ ਦਿੱਤੇ ਗਏ ਨੇ ਉੱਥੇ ਜਿਹੜੀ ਆ ਉਹ ਪਹੁੰਚ ਕਰਨ ਇਸ ਮੌਕੇ ਤੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਆਉਟਰ ਨਾ ਕਰਦੀਆਂ ਸਾਂਚਾ ਸਸਫੀ ਕਾਲ ਜੀ ਮਹਰਜੋਤ ਸਿੰਘ ਬੈਂਡਸ ਪਾਖੜੇ ਦੇ ਬਾਰੇ ਜੋ ਡੈਮ ਦੇ ਬਾਰੇ ਲੇਟੈਸਟ ਅਪਡੇਟ ਹੈ ਕਿ ਲਗਾਤਾਰ ਹੁਣ ਇੱਥੇ ਵੀ ਬਰਸਾਤ ਹੋਣ ਲੱਗੀ ਹੈ ਹਿੱਟਾਂ ਵੀ ਤੇ ਉੱਤੇ ਹਿਮਾਚਲ ਦੇ ਇਲਾਕਿਆਂ ਚ ਬਰਸਾਤ ਹੋ ਰਹੀ ਹੈ ਤੇ ਡੈਮ ਦਾ ਲੈਵਲ ਆਲਰੇਡੀ 1679 ਹੋ ਚੁੱਕਿਆ 1679.05 ਟੈਂਖਤਰੀ ਦਾ ਨਿਸ਼ਾਨ 1680 ਹੈ 1 ਫੁੱਟ ਤੋਂ ਘੱਟ ਰਹਿ ਚੁੱਕਿਆ ਤੇ ਅਗਲੇ ਵੀ 6 ਦਿਨਾਂ ਤੱਕ ਨੂੰ ਫਿਰ ਬਰਸਾਤ ਦੇ ਦਸੀ ਹੈ ਇਸ ਨੂੰ ਦੇਖਦੇ ਤਾਂਕੀ ਕੋਈ ਵੱਡਾ ਖਤਰਾ ਜਿਵੇਂ ਪੌਂਕ ਡੈਮੇਜ ਹੋ ਨਾ ਬਣੇ ਇਹ ਫੈਸਲਾ ਕੀਤਾ ਗਿਆ ਤੇ 10000 ਕਿਊਸਿਕ ਜਿਹੜਾ ਪਾਣੀ ਹੈ ਹੋਰ ਛੱਡਿਆ ਜਾਊਗਾ 7 ਦਰਿਆ ਇਸ ਵਕਤ 10000 ਕਿਊਸਿਕ 10000 ਕਿਊਸਿਕ ਦਾ ਭਾਅ ਇਹ ਹੈ ਕਿ ਦਰਿਆ ਦੇ ਵਿੱਚ 6 ਤੋਂ 7 ਇੰਚ ਪਾਣੀ ਜਿਹੜਾ ਹੈ ਹੋਰ ਵਧੂਗਾ ਜਿੱਥੇ ਕਿਤੇ ਦਰਿਆ ਤੰਗ ਹੁੰਦਾ ਉੱਥੇ 1 ਫੁੱਟ ਪਾਣੀ ਹੋਰ ਵਧੂਗਾ ਇਹ ਵੀ ਜਿਹੜਾ 10000 ਕਿਊਸਿਕ ਹੈ ਫੇਜ਼ਡ ਮੈਨਰ ਚ ਛੱਡਿਆ ਜਾਊਗਾ ਤਕਰੀਬਨ 1:3 2 ਵਜੇ ਪਹਿਲਾਂ ਪਹਿਲਾ 3000 ਕਿਊਸਿਕ ਉਸ ਤੋਂ ਬਾਅਦ 2:3 ਫਿਰ 3 ਵਜੇ ਤੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਹੈ ਦਾ तकरीबन ਆਪਾਂ ਕਹਿ ਸਰ ਤਿੰਨ ਸਾਢੇ ਤਿੰਨ ਵਜੇ ਤੱਕ ਪਾਣੀ ਫਿਰ ਆਨੰਦਪੁਰ ਸਾਹਿਬ 4 ਵਜੇ ਤੱਕ ਤੇ ਜਿਹੜਾ ਕੀਤਪੁਰ ਸਾਹਿਬ ਦੇ ਸਾਡੇ ਪਿੰਡਾਂ ਚੰਦਪੁਰ ਗਾਜਪੁਰ ਬੇਲਾ ਉੱਥੇ ਸਾਢੇ 4 ਵਜੇ ਤੱਕ ਇਹ ਪਾਣੀ ਪਹੁੰਚੂਗਾ ਮੇਰੀ ਸਭ ਨੂੰ ਬੇਨਤੀ ਹੈ ਜਿਹੜੇ ਸਾਡੇ ਦਰਿਆ ਵਾਲੇ ਪਿੰਡ ਨੇ ਖਾਸ ਕਰਕੇ ਮੋਜੋਵਾਲ ਬੇਲਾ ਧਿਆਨੀ ਕਲਿੱਤਰਾਂ ਏਟਲਾ ਦਬਖੇੜਾ ਪਲਾਸੀ ਸਿੰਘਪੁਰ ਆਪਣਾਮ ਭਲਾਨ ਸਾਡੇ ਬੇਲੇ ਖਾਸ ਕਰਕੇ ਬੇਲਿਆਂ ਨੇ ਲਈ ਆਲਰੇਡੀ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟੀ ਹੋਈ ਹੈ ਤੇ ਆਪਾਂ ਪ੍ਰਸ਼ਾਸਨ ਦੇ ਵੱਲੋਂ ਸਾਡੀਆਂ ਟੀਮਾਂ ਜਿਹੜੀਆਂ ਹੁਣ ਫੀਲਡਸ ਜਾ ਰਹੀਆਂ ਆਪਾਂ ਐਵੇਕੂਏਟ ਕਰੀਏ ਸਾਡੀ ਇਹਨਾਂ ਕਿਸ਼ਤੀਆਂ ਲੱਗੀਆਂ ਹੋਈਆਂ ਜਿੰਨੇ ਵੀ ਆਪਾਂ ਸੁਰੱਖਿਅਤ ਥਾਵਾਂ ਤੇ ਆ ਜਾਈਏ ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਹੋ ਹਰਸਾ ਬੇਲਾ ਬੜੇ ਜਿਹੜੇ ਹਾਲਾਤ ਤੋਂ ਨਾਜ਼ੁਕ ਬਣੇ ਹੋਏ ਆ ਉੱਥੇ ਵੀ ਗੱਲ ਚੱਲ ਗਈ ਜਿਹੜੇ ਜਿਹੜੇ ਸ਼ਖਸ ਆਪਣੇ ਸੁਰੱਖਿਅਤ ਥਾਵਾਂ ਤੇ ਆ ਸਰੇ ਆ ਜੇ 1-2 ਦਿਨ ਦੀ ਗੱਲ ਹੈ ਥੋੜਾ ਡੈਮ ਖਾਲੀ ਹੋ ਜਾਊਗਾ ਤਾਂ ਆਪਾਂ ਜਿਹੜਾ ਹੈ ਪਾਣੀ ਦਾ ਲੈਵਲ ਘਟਾ ਦਾਂਗੇ ਇਸ ਲਈ ਕਰ ਰਹੀਆਂ ਇਹ ਪਾਣੀ ਛੱਡਣ ਇਸ ਲਈ ਜ਼ਰੂਰੀ ਹੈ ਤਾਂਕਿ ਕੋਈ ਵੱਡਾ ਹਾਦਸਾ ਨਾ ਹੋ ਜਾਵੇ ਜਿਵੇਂ ਪੌਂਗ ਡੈਮ ਚ ਉੱਥੇ ਹੋਇਆ ਆਪਣੇ ਪਾਕੀ ਪੰਜਾਬ ਦੇ ਹਾਲਾਤ ਹੈ ਲਗਾਤਾਰ ਅਧਿਕਾਰੀਆਂ ਨਾਲ ਗੱਲ ਕਰਕੇ ਐਕਸਪਰਟਸ ਦੇ ਨਾਲ ਗੱਲ ਕਰਕੇ 6 ਤਰੀਕ ਨੂੰ ਫੇਰ ਭਾਰੀ ਬਰਸਾਤ ਦੇਖਿਆ ਉਸ ਨੂੰ ਦੇਖਦੇ ਹੋਏ ਤਾਂ ਕਿ ਡੈਮ ਤੋਂ ਜਿਹੜਾ ਕੁਸ਼ਨ ਉਹ ਬਣਿਆ ਰਹੇ ਸਾਰੀ ਸਾਡੀ ਪ੍ਰਸ਼ਾਸਨ ਦੀ ਟੀਮਾਂ ਵੀ ਲੱਗੀਆਂ ਇਹਨਾਂ ਪਿੰਡਾਂ ਦੇ ਵਿੱਚ ਅਗਲੇ ਕੁਝ ਘੰਟਿਆਂ 'ਚ ਪਹੁੰਚ ਜਾਣਗੇ ਰਿਲੀਫ ਕੈਂਪ ਸਾਰੇ ਅਸੀਂ ਵੀ ਲੱਗੇ ਹਾਂ ਜਿੱਥੇ ਵੀ ਕਿਤੇ ਲੋਡ ਹੈ ਮੇਰਾ ਫੋਨ 24 ਘੰਟੇ ਔਨ ਹੈ ਸਾਰੇ ਸਰਪੰਚ ਸਾਹਿਬਾਨਾਂ ਨਾਲ ਸਿੱਧੀ ਗੱਲ ਹੋ ਰਹੀ ਹੈ ਮੈਨੂੰ ਦੱਸੋ ਜੇ ਅਗਰ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਅਧਿਕਾਰੀ ਨਹੀਂ ਪਹੁੰਚ ਰਿਹਾ ਮੈਨੂੰ ਦੱਸੋ ਸਾਡੀ ਟੀਮ ਪਹੁੰਚੂਗੀ ਅਸੀਂ ਬਰਾਬਰ ਲੱਗੇ ਹੋਏ ਹਾਂ ਆਪ ਸਭ ਨੂੰ ਬੇਨਤੀ ਹੈ ਤੇ ਖਾਸ ਕਰਕੇ ਬਹੁਤ ਸਾਰੇ ਜਿਹੜੇ ਨੌਜਵਾਨ ਐ ਸਟੈਂਡ ਬਾਈ ਰਹੋ ਜਿੱਥੇ-ਜਿੱਥੇ ਸਾਨੂੰ ਜਿਹੜੇ ਬੋਰੀਆਂ ਭਰ ਕੇ ਤਿਆਰੀ ਹੈ ਤਾਂ ਕਿ ਕਿਤੇ ਵੀ ਆਪਾਂ ਦਰਿਆ ਨਹੀਂ ਟੁੱਟ ਐਡੇ ਆਪ ਸਭ ਦੇ ਸਾਥ ਦੀ ਲੋੜ ਹੈ ਪਰਮਾਤਮਾ ਗੁਰੂ ਸਾਹਿਬ ਸਹਾਇ ਹੋਣਗੇ ਮਾਤਾ ਰਾਣੀ ਕਿਰਪਾ ਰੱਖੂਗੀ ਧੰਨਵਾਦ